ਬਾਪੂ ਬਿਨਾ ਮਾਤੇ ਡਿਟਾਕ ਬਿਨਾ ਡਿਟਾਕ ਲੱਗੇ ਇਹਦੇ ਕੀ ਗੱਲ ਬਤੂ ਮੇਰਾ ਨਾਮ ਮੀਨੂ ਆ ਐ ਮੇਰੇ ਮਦਰ ਇਨ ਲਾ ਆ ਇਹਨਾਂ ਦਾ ਨਾਮ ਲਲਿਤਾ ਆ ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦਿੰਨੇ ਆ ਬੱਸ ਮੰਮੀ ਅੱਦਾ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬੱਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਸੈ ਇਹ ਕਿਹਾ ਵਾ ਕਿ ਮੈਨੂੰ ਮੈਂ ਹਰਦਵਾਰੋਂ ਆਇਆ ਵਾ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਐ ਤੇ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਅੱਧਾ-ਅੱਧਾ ਦੱਤਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿੱਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਨਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਗ੍ਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦਾ ਹੀ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਸੀ ਇਹ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਐ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋ ਸਾਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਵਾਇਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਜਿਹੜੇ ਅੱਜ ਦੇ ਸਾਥ ਕੋਲ ਦੇ ਦੇ ਦਾ ਅਜੇ ਨਾਲ ਲੁੱਟਿਆ ਕਰ ਰਹੇ ਹੋ। ਕੀ ਕਰਨਾ ਚਾਹੋਗੇ ਆਮ ਜਨਤਾ ਨੂੰ ਵੀ। ਮੈਂ ਇਹ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੂੜ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੂੜ ਤੋਂ ਛੂੜੀਆਂ ਪਾਈਆਂ ਸੀ। ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ। ਇਨਾਂ ਦੀਆਂ ਗੱਲਾਂ ਵਿੱਚ ਨਾ ਉਹ ਚਾਂਸੇ ਵਿੱਚ ਨਾ ਉਹ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ ਅਨਨੌਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੀ ਆ ਕਿ ਜਿਹੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜਕੱਲ ਚੀਜ਼ਾਂ ਜਿੱਦਾਂ ਬਣਾਈਆਂ ਜਾਂਦੀਆਂ ਹਨਾ ਤੇ ਮੈਂ ਚਾਹੁੰਦੀ ਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜੇ ਜਾਣਾ